ਜੀ, ਮੇਰਾ ਨਾਮ ਜੀ ਕਾਮਰੇਡ ਤਰਸੇਮ ਸਿੰਘ ਭੋਲਾ, ਸਾਬਕਾ ਕੌਂਸਲਰ, ਇਲਾਕਾ ਸੁਧਾਰ ਅਮਨ ਕਮੇਟੀ ਦਾ ਪ੍ਰਧਾਨ ਆ। ਬਾਊ ਦਵਿੰਦਰ ਜੀ ਮੇਰੇ ਨਾਲ ਆ ਔਰ ਮੇਰੀਆਂ ਭੈਣਾਂ, ਮਾਤਾ, ਇਹ ਸਾਰੀਆਂ ਆਟੋ ਵਾਲੀਆਂ ਸਾਡੇ ਇੱਥੇ ਨਾਲ ਆਈਆਂ, ਲੈ ਕੇ ਆਈਆਂ ਵੀ ਸਾਡੀ ਜਿਹੜੀ ਆ ਮੁਸ਼ਕਲ ਹੱਲ ਕਰਾਓ। ਮੁਸ਼ਕਲ ਇਹ ਕੀ ਆ ਵੀ ਇਹ ਬਾਬੇ ਸ਼ਹੀਦਾਂ ਤੋਂ ਬੱਸ ਅੱਡੇ ਆਉਣਾ, ਜਿਹੜੇ ਪੁਰਾਣੇ ਆਟੋ ਵਾਲੇ ਆ ਜਾਂ ਉੱਥੇ ਪੱਕੇ ਪੁਲਿਸ ਵਾਲੇ ਉੱਥੇ ਲੱਗੇ ਆ, ਉਹ ਵੇਖਦੇ ਆ ਕਿ ਆਪਾਂ ਕਿਹਦਾ ਖਲੋਣ ਦੇਣਾ, ਕਿਹਦਾ ਨਹੀਂ। ਪੱਕਾ ਤੇ ਕਿਸੇ ਨੇ ਉੱਥੇ ਅੱਡਾ ਬਣਾਇਆ ਨਹੀਂ। ਇਹ ਕਰਕੇ ਇਹ ਚੱਲਦੀ ਫਿਰਦੀ ਜਿਹੜੀ ਆ ਟਰਾਂਸਪੋਰਟਰ ਆ, ਇਹਨਾਂ ਨੂੰ ਚੱਲਣ ਦੇਣਾ ਚਾਹੀਦਾ। ਸਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਆ ਕਿ ਇਹ ਭੈਣਾਂ ਜਿਹੜੀਆਂ ਨੇ, ਇਹ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਕਰਨਾ ਸ਼ੁਰੂ ਹੋ ਗਈਆਂ। ਸਰਕਾਰ, ਮਾਨ ਸਰਕਾਰ ਨੇ ਇਹਨਾਂ ਦੀ ਮਦਦ ਕੀਤੀ ਕਿ ਇਹਨਾਂ ਨੂੰ ਆਟੋ, ਕੋਈ ਵਿਡੋ ਆ, ਕੋਈ ਬੇਸਹਾਰਾ, ਮਤਲਬ ਗਰੀਬੀ ਚ।
ਪਰੇਸ਼ਾਨੀ ਕੀ ਆ ਰਹੀ, ਦਿੱਕਤ ਕੀ ਆ ਰਹੀ ਹੈ ਆਟੋ ਵਾਲੇ?
ਦਿੱਕਤ ਇਹ ਆ ਰਹੀ ਆ ਵੀ ਜੇ ਮੰਨ ਲਓ ਬਾਬੇ ਸ਼ਹੀਦਾਂ ਤੋਂ ਇਹਨਾਂ ਟੈਂਪੂ ਲੈ ਕੇ ਆਉਣਾ, ਉੱਥੇ ਕੋਈ ਸਵਾਰੀ ਆ ਤੇ ਇਹਨਾਂ ਖਿਲਾਰਨੀ ਆ ਤੇ ਡੰਡੇ ਮਾਰ ਕੇ ਪੁਲਿਸ ਵਾਲੇ ਭਜਾ ਦਿੰਦੇ ਆ। ਤੇ ਦੂਜੇ ਵਾਲੇ ਆਟੋ ਵਾਲੇ ਚੁੰਝ ਲਾਉਂਦੇ ਆ, ਹਾਂਜੀ, ਵੀ ਇਹ ਆ ਗਈ ਜੇ ਨਵੀਂ ਡਰਾਈਵਰ, ਮਜ਼ਾਕ ਕਰਦੇ ਨਾਲ। ਹਾਂਜੀ, ਇਸ ਕਰਕੇ ਅਸੀਂ ਆਪ ਜੀ ਨੂੰ ਬੇਨਤੀ ਕਰਨ ਆਏ ਆ ਵੀ ਇਹ ਸਾਡੀ ਸਮੱਸਿਆ ਇਨਕੁਆਇਰੀ ਕਰਕੇ ਹੱਲ ਕਰੋ। ਜਿਹੜੀਆਂ ਲੇਡੀਜ਼ ਬੀਬੀਆਂ ਨੇ ਸਿਟੀ ਦੇ ਅੰਦਰ ਅੰਦਰ ਚਲਾ ਸਕਦੀਆਂ, ਬਾਹਰ ਨਹੀਂ ਲੈ ਕੇ ਜਾ ਸਕਦੀਆਂ, ਕਿਉਂਕਿ ਕੱਲ੍ਹ ਨੂੰ ਕੋਈ ਗੱਲ ਵਾਪਰ ਗਈ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਇਹ ਪੁਲਿਸ ਨੂੰ ਮੁਸ਼ਕਲਾਂ ਹੋਣਗੀਆਂ, ਆਹ ਬੰਦਾ ਇੱਥੇ ਹੋਇਆ, ਇੱਥੇ ਹੋਇਆ, ਇਹਨੂੰ ਫੜਨਾ। ਹਾਂਜੀ, ਹਾਂਜੀ, ਦੇਤੀ ਆ। ਮਾਨਯੋਗ ਰੀਡਰ ਸਾਹਿਬ ਜਿਹੜੇ ਤਰਸੇਮ ਜੀ ਆ, ਉਹਨਾਂ ਨੇ ਮੰਗ ਪੱਤਰ ਲਿਆ, ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਕਮਿਸ਼ਨਰ ਸਾਹਿਬ ਆਉਂਦੇ ਆ ਤੇ ਅਸੀਂ ਐਸਪੀ ਟ੍ਰੈਫਿਕ ਨੂੰ ਇਹ ਜਿਹੜਾ ਤੁਹਾਡਾ ਮੰਗ ਪੱਤਰ ਦੇ ਕੇ ਇਹ ਤੁਹਾਡੀ ਮੁਸ਼ਕਲ ਦਾ ਹੱਲ ਕਰਨਗੇ। ਅਸੀਂ ਅੱਜ ਤੁਹਾਡੇ ਮਾਧਿਅਮ ਤੋਂ ਮਾਨ ਸਾਹਿਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਦੀ ਏਦਾਂ ਦਾ ਕੰਮ ਨਹੀਂ ਹੋਇਆ ਜਿਹੜਾ ਅੱਜ ਇਹ ਬੀਬੀਆਂ ਦੇ ਨਾਲ ਕੀਤਾ ਗਿਆ, ਇਹਨੂੰ ਰੋਟੀ ਰੋਜੀ ਦਾ ਰੁਜ਼ਗਾਰ ਦਿੱਤਾ ਗਿਆ। ਜਿਹੜੀ 3 ਲੱਖ ਤੋਂ ਵੱਧ ਸਹਾਇਤਾ ਦਿੱਤੀ, ਦੇ ਕੇ ਇਹਨਾਂ ਨੂੰ ਟੈਂਪੂ ਲੈ ਕੇ ਦਿੱਤੇ ਆ। ਅਸੀਂ ਬਹੁਤ ਬਹੁਤ ਮਾਨ ਸਾਹਿਬ ਦਾ, ਮਾਨ ਸਰਕਾਰ ਦਾ ਧੰਨਵਾਦ। ਮਾਨਯੋਗ ਤਰਸੇਮ ਜੀ ਆ ਰੀਡਰ ਸਾਹਿਬ, ਉਹਨਾਂ ਨੇ ਕਿਹਾ ਕਿ ਕਮਿਸ਼ਨਰ ਸਾਹਿਬ ਇਹ ਆਉਂਦੇ ਆ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਡਾ ਮਸਲਾ ਜਿਹੜਾ ਹੱਲ ਕਰਦੇ ਆ। ਇਹ ਬੜਾ ਸ਼ਲਾਘਾਯੋਗ ਆ ਕਿ ਜਿਹੜੀਆਂ ਬੀਬੀਆਂ ਇਹ ਕੰਮ ਕਰਦੀਆਂ।
ਮੇਰਾ ਰਾਜਵਿੰਦਰ ਕੌਰ ਸਰ ਜੀ। ਮੈਂ ਮਾਮਲਾ ਇਹ ਵੀ ਸਾਨੂੰ ਆਟੋ ਚਲਾਨ ਨਹੀਂ ਦਿੱਤੇ ਜਾ ਸਕਦੇ ਦਿੰਦੇ।
ਚਲਾਨ ਨਹੀਂ ਦਿੱਤੇ ਜਾ ਰਹੇ?
ਬੰਦੇ ਤੰਗ ਕਰਦੇ, ਪੁਲਿਸ ਤੰਗ ਕਰਦੀ, ਤੁਹਾਡੇ ਆਟੋ ਇੱਥੇ ਲੱਗੇ ਨਹੀਂ ਆ। ਜੇ ਬੰਦੇ ਕਹਿੰਦੇ ਸਾਡਾ ਇਹ ਅੱਡਾ ਏ, ਸਾਡੇ ਪੱਕੇ ਆਟੋ ਲੱਗੇ, ਅਸੀਂ ਤੁਹਾਨੂੰ ਨਹੀਂ ਚਲਾਉਣ ਦੇਣਾ, ਸਾਡੇ 10 ਸਾਲ ਤੋਂ ਆਟੋ ਲੱਗੇ, ਸਾਡੇ 20 ਸਾਲ ਤੋਂ ਲੱਗੇ, ਤੁਸੀਂ ਕਿੱਥੋਂ ਆ ਗਏ? ਜੇ ਅਸੀਂ ਕਹੀਏ ਸਾਨੂੰ ਸਰਕਾਰ ਨੇ ਆਟੋ ਦਿੱਤੇ, ਕਹਿੰਦੇ ਸਰਕਾਰ ਨੇ ਦਿੱਤੇ, ਸਰਕਾਰ ਨੂੰ ਜਾ ਕੇ ਪੁੱਛੋ, ਅਸੀਂ ਨਹੀਂ ਆਟੋ ਚਲਾਉਣ ਦੇਣੇ। ਉੱਪਰੋਂ ਪੁਲਿਸ ਵਾਲੇ ਉਹਨਾਂ ਨਾਲ ਰਲ ਕੇ ਸਾਨੂੰ ਖਲੋਣ ਨਹੀਂ ਦਿੰਦੇ, ਜਾਓ ਦਫਾ ਹੋ ਜਾਓ, ਕੌਣ ਆ ਤੁਸੀਂ? ਪਰ ਐਵੇਂ ਨਹੀਂ ਚਾਹੀਦਾ ਸਰ।
ਜਿਹੜੇ ਚੌਂਕਾਂ ਦੇ ਵਿੱਚ
ਪੁਲਿਸ ਵਾਲਿਆਂ ਵੱਲੋਂ ਵੀ ਕਿਹਾ ਜਾਂਦਾ, ਉਹਨਾਂ ਵੱਲੋਂ ਵੀ ਕਿਹਾ ਜਾਂਦਾ।
ਜਿਸ ਤਰ੍ਹਾਂ ਬਾਬਾ ਸ਼ਹੀਦਾਂ ਸਾਹਿਬ ਸਾਨੂੰ ਖਲੋਤਾ ਨਹੀਂ ਜਾ ਖਲੋਣ ਨਹੀਂ ਦਿੰਦੇ, ਦਰਬਾਰ ਸਾਹਿਬ ਬੰਦੇ ਨਹੀਂ ਖਲੋਣ ਦਿੰਦੇ, ਪੁਲਿਸ ਵਾਲੇ ਨਹੀਂ ਸਵਾਰੀ ਨਹੀਂ ਚੁੱਕਣ ਦਿੰਦੇ। ਬਾਹਰ ਅਸੀਂ ਜਾਵਾਂਗੇ ਤੇ ਸਾਡੀ ਕੋਈ ਅੱਬੀ ਨੱਬੀ ਹੋ ਗਈ ਤਾਂ ਕੌਣ ਜ਼ਿੰਮੇਵਾਰ ਆ? ਸਾਡੇ ਨਿੱਕੇ ਨਿੱਕੇ ਬੱਚੇ ਘਰ ਕਮਾਉਣ ਵਾਲੇ। ਜੇ ਬੀਬੀਆਂ ਭੈਣਾਂ ਕੰਮ ਕਰਨ ਹੀ ਡੈ ਵੀ, ਸਾਡੇ ਸਰਕਾਰ ਨੇ ਸਾਨੂੰ ਕਿਹਾ ਕਿ ਲੇਡੀਜ਼ ਸਿੰਗਾਪੁਰ ਜਾਂਦੀ, ਝਾੜੂ ਪੋਚੇ ਲਾਂਦੀ ਏ, ਤਾਂ ਇੱਥੇ ਕੰਮ ਕਰਕੇ ਰੋਟੀ ਖਾਣ। ਸਿੰਗਾਪੁਰ ਕੀ ਕਰਦੇ? ਲੇਡੀਜ਼ ਨੂੰ ਮਾਰ ਦਿੰਦੇ ਆ, ਫਿਰ ਇੰਡੀਆ ਦੇ ਨਾਲ ਦੇ ਨਾਲ ਨੂੰ ਲਾਸ਼ ਨੂੰ ਘਰ ਇੰਡੀਆ ਭੇਜ ਦਿੰਦੇ। ਅਸੀਂ ਜੇ ਕੰਮ ਕਰਕੇ ਰੋਟੀ ਖਾਂਦੇ, ਕਿਉਂ ਨਹੀਂ ਖਾਣ ਦਿੰਦੇ?
ਅੱਜ ਕੀ ਮੰਗ ਕਰਦੇ?
ਸਾਰੇ ਇਹ ਮੰਗ ਕਰਦੇ ਆ ਕਿ ਸਾਡੇ ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ ਸਾਨੂੰ ਸ਼ਹਿਰ ਸ਼ਹਿਰ ਦੇ ਵਿੱਚ ਵਿੱਚ ਹੀ ਆਟੋ ਚਲਾਉਣ ਦਿੱਤੇ ਜਾਣ। ਜਿਸ ਤਰ੍ਹਾਂ ਮਤਲਬ ਕਿ ਜਿਸ ਤਰ੍ਹਾਂ ਮੰਨ ਲਓ ਕਿ ਇਹ ਰੇਲਵੇ ਸਟੇਸ਼ਨ ਹੋਇਆ, ਸਾਨੂੰ ਅੰਦਰ ਨਹੀਂ ਜਾਣ ਦਿੰਦੇ, ਪਰਚੀ ਕਟਾਓ 30 ਰੁਪਏ, 30 ਰੁਪਏ ਹੀ ਕਮਾਏ ਨਹੀਂ ਹੁੰਦੇ, ਸਾਡੀਆਂ ਤੇ ਕਿਸ਼ਤਾਂ ਵੀ ਟੁੱਟ ਗਿਆ ਦੋ ਦੋ, ਸਾਨੂੰ ਟ੍ਰੈਫਿਕ ਵਾਲੇ ਕੰਮ ਕਰਨ ਨਹੀਂ ਦਿੰਦੇ।